ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਗੱਲ ਕਰ ਲਈਏ ਗਾਣਿਆਂ ਬਾਰੇ ਤਾਂ ਬਿਲਕੁਲ ਜਿਹੜੇ ਸਾਡੇ ਨੌਜਵਾਨ ਨੇ ਜੋ ਕਿ ਗਾਣੇ ਵਿੱਚ ਦੇਖਦੇ ਨੇ ਜਾਂ ਸੁਣਦੇ ਨੇ, ਮੁਕੰਮਲ ਤੌਰ ਤੇ ਉਹਨੂੰ ਹੀ ਫੋਲੋ ਕਰਨਾ ਸਟਾਰਟ ਕਰ ਦਿੰਦੇ ਨੇ। ਸੋ ਗਾਣਿਆਂ ਬਾਰੇ ਗੱਲ ਕਰ ਲਈਏ, ਭਾਵੇਂ ਜਿਹੜਾ ਮਰਜ਼ੀ ਸਿੰਗਰ ਹੋਵੇ, ਜਿਹੜਾ ਮਰਜ਼ੀ ਵੱਡਾ ਅਦਾਕਾਰ ਹੋਵੇ, ਜਿਹੜੇ ਉਹਦੇ ਫੈਨਸ ਹੁੰਦੇ ਨੇ ਬਕਾਇਦਾ ਤੌਰ ਤੇ ਉਹਨਾਂ ਨੂੰ ਹੀ ਫੋਲੋ ਕਰਨਾ ਤੇ ਉਹਨਾਂ ਦੇ ਗਾਣੇ ਦੇ ਵਿੱਚ ਦੇਖ ਕੇ ਉਹੀ ਚੀਜ਼ਾਂ ਫੋਲੋ ਕਰਦੇ ਨੇ। ਸੋ ਬਿਲਕੁਲ ਗੱਲ ਕਰ ਲਈਏ ਪਹਿਲਾਂ ਗਨ ਕਲਚਰ, ਯਾਨੀ ਕਿ ਗਨ ਕਲਚਰ ਨੂੰ ਲੈ ਕੇ ਪਹਿਲਾਂ ਵੀ ਕਾਫੀ ਜ਼ਿਆਦਾ ਗਾਣੇ ਜਿਹੜੇ ਨੇ ਗਾਏ ਜਾਂਦੇ ਸੀ ਕਿ ਗਨ ਕਲਚਰ ਨੂੰ ਕਾਫੀ ਜ਼ਿਆਦਾ ਪ੍ਰਮੋਟ ਜਿਹੜਾ ਹੈ ਕੀਤਾ ਜਾਂਦਾ ਸੀ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਗਈ ਸੀਗੀ। ਯਾਨੀ ਕਿ ਜਿਹੜੇ ਲੋਕ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ ਤਾਂ ਬਿਲਕੁਲ ਉਹਨਾਂ ਦੇ ਖਿਲਾਫ ਜਿਹੜੀ ਹੈ, ਜਿਹੜੇ ਗਾਣੇ ਗਾਉਂਦੇ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਗਈ ਸੀਗੀ। ਗੱਲ ਕਰ ਲਈਏ ਹੁਣ ਜਿਹੜੇ ਸਿੰਗਰ ਲੱਚਰ ਗਾਣੇ ਗਾਉਂਦੇ ਨੇ ਤਾਂ ਬਿਲਕੁਲ ਪੰਡਿਤ ਧਨੇਸ਼ਵਰ ਰਾਓ ਵੱਲੋਂ ਜਿਹੜਾ ਹੈ ਹੋਮਲੈਂਡ ਯਾਨੀ ਕਿ ਸੈਕਟਰ ਸੱਤਰ ਦੇ ਬਾਹਰ ਧੁੱਪ ਦੇ ਵਿੱਚ ਬਹਿ ਕੇ ਜਿਹੜਾ ਜਪੁਜੀ ਸਾਹਿਬ ਦਾ ਪਾਠ ਕੀਤਾ ਗਿਆ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ, ਸ਼ਾਇਦ ਗੱਲ ਕਰ ਲਈਏ ਕਿ ਇਹਨਾਂ ਸਿੰਗਰਾਂ ਦੀ ਤਾਂ ਬਿਲਕੁਲ ਇਹਨਾਂ ਨੂੰ ਥੋੜੀ ਜਿਹੀ ਸ਼ਰਮ ਆ ਜਾਵੇ ਤੇ ਜਪੁਜੀ ਸਾਹਿਬ ਦੇ ਪਾਠ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਇਹਨਾਂ ਨੂੰ ਉਹ ਗਾਣੇ ਜਿਹੜੇ ਗਾਉਣ ਤੋਂ ਰੋਕ ਸਕਦਾ ਹੈ। ਸੋ ਬਿਲਕੁਲ ਇਸ ਗੱਲ ਕਰ ਲਈਏ ਕਿ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਧੁੱਪ ਦੇ ਵਿੱਚ ਬਹਿ ਕੇ ਜਪੁਜੀ ਸਾਹਿਬ ਦਾ ਜਿਹੜਾ ਪਾਠ ਕੀਤਾ ਜਾ ਰਿਹਾ ਹੈ ਤਾਂ ਕਿ ਇਹ ਲੱਚਰ ਗਾਣੇ ਜਿਹੜੇ ਨੇ ਬੰਦ ਹੋ ਸਕਣ। ਹਾਲਾਂਕਿ ਗੱਲ ਕਰ ਲਈਏ ਪੰਜਾਬ ਸਰਕਾਰ ਦੀ ਤਾਂ ਬਿਲਕੁਲ ਪੰਜਾਬ ਸਰਕਾਰ ਵੱਲੋਂ ਵੀ ਇੱਕ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ ਨਸ਼ੇ ਦੇ ਵਿਰੁੱਧ। ਜਿੱਥੇ ਤੱਕ ਗੱਲ ਕਰ ਲਈਏ ਨਸ਼ੇ ਨੂੰ, ਜੇਕਰ ਕੋਈ ਵੀ ਨਸ਼ੇ ਨੂੰ ਪ੍ਰਮੋਟ ਕਰਦਾ ਹੈ, ਵੇਚਦਾ ਹੈ ਜਾਂ ਖਰੀਦਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਸੋ ਬਿਲਕੁਲ ਉਹਨਾਂ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਇਹ ਵੀ ਮੰਗ ਕੀਤੀ ਗਈ ਹੈ ਜੇਕਰ ਕੋਈ ਵੀ ਸਿੰਗਰ ਏਦਾਂ ਦੇ ਲੱਚਰ ਗਾਣੇ ਗਾਉਂਦਾ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੀ ਨਹੀਂ, ਸਗੋਂ ਉਹਨਾਂ ਦੇ YouTube page ਤੇ ਯਾਨੀ ਕਿ YouTube page ਤੇ ਵੀ ਉਹ ਗਾਣੇ ਜਿਹੜੇ ਨੇ ਹਟਾ ਦਿੱਤੇ ਜਾਣ ਤੇ ਉਹਨਾਂ ਨੂੰ ਯਾਨੀ ਕਿ ਪੰਜਾਬ ਸਰਕਾਰ ਨੂੰ ਇਹ ਵੀ ਗੱਲ ਕਹਿਣੀ ਚਾਹੀਦੀ ਹੈ ਜੇਕਰ ਕੋਈ ਵੀ ਯਾਨੀ ਕਿ ਏਦਾਂ ਦੇ ਲੱਚਰ ਗਾਣੇ ਗਾਉਂਦਾ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਦੇ ਜਿਹੜਾ ਪਰਚਾ ਦਰਜ ਕੀਤਾ ਜਾਵੇ। ਤੇ ਉਹਨਾਂ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਇਹ ਯਾਨੀ ਕਿ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਨੌਜਵਾਨ ਜਾ ਰਹੇ ਨੇ ਉਹ ਸਿਰਫ ਔਰ ਸਿਰਫ ਗਾਣੇ ਕਰਕੇ ਯਾਨੀ ਕਿ ਇਹਨਾਂ ਏਦਾਂ ਦੇ ਲੱਚਰ ਗਾਣੇ ਕਰਕੇ ਜਿਹੜੇ ਨੇ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੀ ਇਹ ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜਿਹੜਾ ਜ਼ਰੂਰ ਦੇ ਸਕਦੇ ਹੋ ਕਿ ਜਿਹੜੇ ਲੱਚਰ ਗਾਣੇ ਗਾਉਂਦੇ ਨੇ ਉਹਨਾਂ ਦਾ ਬਾਈਕਾਟ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ। ਹੋਰ ਏਦਾਂ ਦੀ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਗੱਲ ਕਰ ਲਈਏ ਗਾਣਿਆਂ ਬਾਰੇ ਤਾਂ ਬਿਲਕੁਲ ਜਿਹੜੇ ਸਾਡੇ ਨੌਜਵਾਨ ਨੇ ਜੋ ਕਿ ਗਾਣੇ ਵਿੱਚ ਦੇਖਦੇ ਨੇ ਜਾਂ ਸੁਣਦੇ ਨੇ ਮੁਕੰਮਲ ਤੌਰ ਤੇ ਉਹਨੂੰ ਹੀ ਫੋਲੋ ਕਰਨਾ ਸਟਾਰਟ ਕਰ ਦਿੰਦੇ ਨੇ। ਸੋ ਗਾਣਿਆਂ ਬਾਰੇ ਗੱਲ ਕਰ ਲਈਏ, ਭਾਵੇਂ ਜਿਹੜਾ ਮਰਜ਼ੀ ਸਿੰਗਰ ਹੋਵੇ, ਜਿਹੜਾ ਮਰਜ਼ੀ ਵੱਡਾ ਅਦਾਕਾਰ ਹੋਵੇ, ਜਿਹੜੇ ਉਹਦੇ ਫੈਨਸ ਹੁੰਦੇ ਨੇ ਬਕਾਇਦਾ ਤੌਰ ਤੇ ਉਹਨਾਂ ਨੂੰ ਹੀ ਫੋਲੋ ਕਰਨਾ ਤੇ ਉਹਨਾਂ ਦੇ ਗਾਣੇ ਦੇ ਵਿੱਚ ਦੇਖ ਕੇ ਉਹੀ ਚੀਜ਼ਾਂ ਫੋਲੋ ਕਰਦੇ ਨੇ। ਸੋ ਬਿਲਕੁਲ ਗੱਲ ਕਰ ਲਈਏ ਪਹਿਲਾਂ ਗਨ ਕਲਚਰ ਯਾਨੀ ਕਿ ਗਨ ਕਲਚਰ ਨੂੰ ਲੈ ਕੇ ਪਹਿਲਾਂ ਵੀ ਕਾਫੀ ਜ਼ਿਆਦਾ ਗਾਣੇ ਜਿਹੜੇ ਨੇ ਗਾਏ ਜਾਂਦੇ ਸੀ, ਕਿ ਗਨ ਕਲਚਰ ਨੂੰ ਕਾਫੀ ਜ਼ਿਆਦਾ ਪ੍ਰਮੋਟ ਜਿਹੜਾ ਹੈ ਕੀਤਾ ਜਾਂਦਾ ਸੀ, ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਗਈ ਸੀਗੀ। ਯਾਨੀ ਕਿ ਜਿਹੜੇ ਲੋਕ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ ਤਾਂ ਬਿਲਕੁਲ ਉਹਨਾਂ ਦੇ ਖਿਲਾਫ ਜਿਹੜੀ ਹੈ, ਜਿਹੜੇ ਗਾਣੇ ਗਾਉਂਦੇ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਗਈ ਸੀਗੀ। ਗੱਲ ਕਰ ਲਈਏ ਹੁਣ ਜਿਹੜੇ ਸਿੰਗਰ ਲੱਚਰ ਗਾਣੇ ਗਾਉਂਦੇ ਨੇ ਤਾਂ ਬਿਲਕੁਲ ਪੰਡਿਤ ਧਨੇਸ਼ਵਰ ਰਾਓ ਵੱਲੋਂ ਜਿਹੜਾ ਹੈ ਹੋਮਲੈਂਡ ਯਾਨੀ ਕਿ ਸੈਕਟਰ ਸੱਤਰ ਦੇ ਬਾਹਰ ਧੁੱਪ ਦੇ ਵਿੱਚ ਬਹਿ ਕੇ ਜਿਹੜਾ ਜਪੁਜੀ ਸਾਹਿਬ ਦਾ ਪਾਠ ਕੀਤਾ ਗਿਆ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ, ਸ਼ਾਇਦ ਗੱਲ ਕਰ ਲਈਏ ਕਿ ਇਹਨਾਂ ਸਿੰਗਰਾਂ ਦੀ ਤਾਂ ਬਿਲਕੁਲ ਇਹਨਾਂ ਨੂੰ ਥੋੜੀ ਜਿਹੀ ਸ਼ਰਮ ਆ ਜਾਵੇ ਤੇ ਜਪੁਜੀ ਸਾਹਿਬ ਦੇ ਪਾਠ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਇਹਨਾਂ ਨੂੰ ਉਹ ਗਾਣੇ ਜਿਹੜੇ ਗਾਉਣ ਤੋਂ ਰੋਕ ਸਕਦਾ ਹੈ। ਸੋ ਬਿਲਕੁਲ ਇਸ ਗੱਲ ਕਰ ਲਈਏ ਕਿ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਧੁੱਪ ਦੇ ਵਿੱਚ ਬਹਿ ਕੇ ਜਪੁਜੀ ਸਾਹਿਬ ਦਾ ਜਿਹੜਾ ਪਾਠ ਕੀਤਾ ਜਾ ਰਿਹਾ ਹੈ ਤਾਂ ਕਿ ਇਹ ਲੱਚਰ ਗਾਣੇ ਜਿਹੜੇ ਨੇ ਬੰਦ ਹੋ ਸਕਣ। ਹਾਲਾਂਕਿ ਗੱਲ ਕਰ ਲਈਏ ਪੰਜਾਬ ਸਰਕਾਰ ਦੀ ਤਾਂ ਬਿਲਕੁਲ ਪੰਜਾਬ ਸਰਕਾਰ ਵੱਲੋਂ ਵੀ ਇੱਕ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ ਨਸ਼ੇ ਦੇ ਵਿਰੁੱਧ। ਜਿੱਥੇ ਤੱਕ ਗੱਲ ਕਰ ਲਈਏ ਨਸ਼ੇ ਨੂੰ, ਜੇਕਰ ਕੋਈ ਵੀ ਨਸ਼ੇ ਨੂੰ ਪ੍ਰਮੋਟ ਕਰਦਾ ਹੈ, ਵੇਚਦਾ ਹੈ ਜਾਂ ਖਰੀਦਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਸੋ ਬਿਲਕੁਲ ਉਹਨਾਂ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਇਹ ਵੀ ਮੰਗ ਕੀਤੀ ਗਈ ਹੈ ਜੇਕਰ ਕੋਈ ਵੀ ਸਿੰਗਰ ਏਦਾਂ ਦੇ ਲੱਚਰ ਗਾਣੇ ਗਾਉਂਦਾ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੀ ਨਹੀਂ, ਸਗੋਂ ਉਹਨਾਂ ਦੇ YouTube page ਤੇ ਯਾਨੀ ਕਿ YouTube page ਤੇ ਵੀ ਉਹ ਗਾਣੇ ਜਿਹੜੇ ਨੇ ਹਟਾ ਦਿੱਤੇ ਜਾਣ ਤੇ ਉਹਨਾਂ ਨੂੰ ਯਾਨੀ ਕਿ ਪੰਜਾਬ ਸਰਕਾਰ ਨੂੰ ਇਹ ਵੀ ਗੱਲ ਕਹਿਣੀ ਚਾਹੀਦੀ ਹੈ ਜੇਕਰ ਕੋਈ ਵੀ ਯਾਨੀ ਕਿ ਏਦਾਂ ਦੇ ਲੱਚਰ ਗਾਣੇ ਗਾਉਂਦਾ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਦੇ ਜਿਹੜਾ ਪਰਚਾ ਦਰਜ ਕੀਤਾ ਜਾਵੇ। ਤੇ ਉਹਨਾਂ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਇਹ ਯਾਨੀ ਕਿ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਨੌਜਵਾਨ ਜਾ ਰਹੇ ਨੇ ਉਹ ਸਿਰਫ ਔਰ ਸਿਰਫ ਗਾਣੇ ਕਰਕੇ, ਯਾਨੀ ਕਿ ਇਹਨਾਂ ਏਦਾਂ ਦੇ ਲੱਚਰ ਗਾਣੇ ਕਰਕੇ ਜਿਹੜੇ ਨੇ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੀ ਇਹ ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜਿਹੜਾ ਜ਼ਰੂਰ ਦੇ ਸਕਦੇ ਹੋ ਕਿ ਜਿਹੜੇ ਲੱਚਰ ਗਾਣੇ ਗਾਉਂਦੇ ਨੇ ਉਹਨਾਂ ਦਾ ਬਾਈਕਾਟ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ। ਹੋਰ ਏਦਾਂ ਦੀ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.